ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਜਗਜੀਤ ਸਿੰਘ ਜਟਾਣਾ। ਔਰ ਇੱਕ ਦਸਵੀਂ ਕਲਾਸ 'ਚ ਪੜ੍ਹਦੇ ਵਿਦਿਆਰਥੀ ਦੀ ਰੇਲਵੇ ਟਰੈਕ ਤੋਂ ਲਾਸ਼ ਮਿਲਣ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਔਰ ਸਕੂਲ ਦੇ ਪ੍ਰਿੰਸੀਪਲ ਨੇ ਜਦੋਂ ਮਾਪਿਆਂ ਨੂੰ ਫੋਨ ਕੀਤਾ ਤਾਂ ਮਾਪੇ ਵੀ ਮੌਕੇ ਤੇ ਪਹੁੰਚੇ। ਮਾਪਿਆਂ ਨੇ ਤੇ ਅ, ਸਕੂਲ ਦੇ ਉੱਚ ਅਧਿਕਾਰੀਆਂ ਨੇ ਆ ਕੇ ਮੌਕੇ ਦਾ ਜਾਇਜ਼ਾ ਲਿਆ ਤੇ ਜੀਆਰਪੀ ਦੀ ਪੁਲਿਸ ਨੇ ਔਰ ਅ, ਸਕੂਲ ਦੇ ਜਿਹੜੇ ਅ, ਪ੍ਰਿੰਸੀਪਲ ਨੇ ਉਹਨਾਂ ਨੇ ਮਿਲ ਕੇ ਅ, ਲਾਸ਼ ਆ ਜਿਹੜੀ ਉਹਨੂੰ ਸਿਵਲ ਹਸਪਤਾਲ ਖਮਾਣੋ ਲਿਆਂਦਾ, ਜਿੱਥੇ ਲਾਸ਼ ਨੂੰ ਅ, ਪੋਸਟਮਾਰਟਮ ਕਰਨ ਉਪਰੰਤ ਵਾਰਸਾਂ ਦੇ ਹਵਾਲੇ ਕਰ ਦਿੱਤਾ। ਔਰ ਸਕੂਲ ਅ, ਪ੍ਰਿੰਸੀਪਲ ਤੇ ਅ, ਜਿਹੜੇ ਸਹਾਇਕ ਕਮਿਸ਼ਨਰ ਨੇ ਤੇ ਉਪ ਅ, ਪ੍ਰਿੰਸੀਪਲ ਨੇ ਜਿਹੜੇ, ਉਹਨਾਂ ਦੀ ਇੱਕ ਤਿੰਨ ਮੈਂਬਰੀ ਉੱਚ ਅਧਿਕਾਰੀਆਂ ਨੇ ਇੱਕ ਜਾਂਚ ਕਮੇਟੀ ਬਣਾਈ ਆ, ਜਿਸ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਵੀ ਇਸ ਅ, ਵਿਦਿਆਰਥੀ ਦੀ ਜਿਹੜੀ ਮੌਤ ਆ ਉਹ ਕਿਵੇਂ ਤੇ ਕਿਉਂ ਹੋਈ ਆ।
अब ये घटना तो हमको नहीं पता जी, ये तो स्कूल वाले ही बताएंगे सर जी, मैं तो अपने कमरे था जी।
ਜੀ, ਅੱਛਾ,
अब स्कूल वालों ने ही इसका जांच पड़ताल करके हमको बताया मेरा बच्चा मुंडा गया बाहर कैसे गया, कैसे नहीं गया जी।
कहाँ उसकी मौत कहाँ हुई?
इसकी मौत बता रहे हैं रेलवे पटरी पे हुई जी।
रेलवे पर।
हाँ जी, मौके पर मेरे को ले भी नहीं गए वहाँ।
अच्छा, आपको कहाँ बुलाया फिर?
हाँ जी, मैं मेरे को पहले स्कूल बुलाए, स्कूल से जब मैं पहुँचा स्कूल तो मेरे को फिर फ़ोन मैं किया सर जी को, तो सर जी मेरे को बोले कि आप सिविल अस्पताल आइए खमानो।
हम्म जी हम्म
जब मैं यहाँ आया सर जी तो एम्बुलेंस मेरे आगे थी और मैं उसके पीछे था।
अच्छा, आपको क्या लगता है इसकी मौत कैसे हुई हो सकती है?
अब ये तो सर जी हम क्या बताएंगे, हम तो अनदेखी बात जानते हैं, हमको स्कूल वालों से इंसाफ चाहिए, हमारी लड़के बच्चे की मौत कैसे हुई सर।
आपकी लड़की भी पढ़ती है उधर?
हाँ, लड़की भी पढ़ती है जी।
अच्छा,
हाँ, नौवीं से लड़की है, दसवीं में लड़का था जी।
कुछ पता चला किसी बच्चे से किसी और?
नहीं, अभी कुछ कोई सुराग नहीं मिला सर जी।
ਘਟਨਾ ਇਹ ਹੋਈ ਹੈ ਕਿ ਤਿੰਨ ਵਜੇ ਰਾਤ ਨੂੰ ਸਾਨੂੰ ਫੋਨ ਮਿਲਿਆ ਜੀ, ਲੱਗੇ ਹਾਂ ਉਰੇ ਤੋਂ ਕਿਸੇ ਨੇ ਦੱਸਿਆ ਕਿ ਡੈੱਡ ਬੋਡੀ ਤੁਹਾਡੇ ਬੱਚੇ ਦਾ ਟਰੈਕ ਲਾਈਨ ਟਰੈਕ 'ਤੇ ਮਿਲਿਆ।
ਜੀ
ਠੀਕ ਹੈ ਜੀ। ਮੈਂ ਇਸ ਟਾਈਮ ਮੈਂ ਟ੍ਰੇਨ 'ਚ ਸੀਗਾ, ਮੈਂ ਬਾਈ Punjab 'ਚ ਨਹੀਂ ਸੀਗਾ ਜੀ, ਮੈਂ ਆਊਟਰ ਕੰਟਰੀ ਯੂਪੀ ਮੈਂ ਗਿਆ ਹੋਇਆ ਥਾ।
ਜੀ ਹਾਂਜੀ,
ਮੈਂ ਅੰਬਾਲੇ ਉਸ ਟਾਈਮ ਕਰਨਾਲ ਥਾ।
ਅੱਛਾ
ਮੇਰੇ ਛੋਟੇ ਬ੍ਰਦਰ ਦਾ ਫੋਨ ਆਇਆ, ਜਿਹਦਾ ਮੁੰਡਾ ਹੈ, ਉਹਨਾਂ ਦਾ ਫੋਨ ਆਇਆ ਕਿ ਭਾਈ ਇਹ ਇੱਕਣ ਇੱਕਣ ਗੱਲ ਹੋ ਗਈ। ਮੈਂ ਠੀਕ ਹੈ, ਤੁਸੀਂ ਪਹੁੰਚੋ, ਮੈਂ ਆ ਰਿਹਾ। ਫਿਰ ਮੈਂ ਅੱਠ ਵਜੇ ਸਰਹੰਦ ਉਤਰਿਆ। ਅੱਠ ਵਜੇ ਤੋਂ ਬਾਅਦ ਮੈਂ ਉਰੇ ਆਇਆ। ਭਾਈ ਸਾਹਿਬ ਬ੍ਰਦਰ ਜੋ ਮੇਰੇ ਯਾਰ ਦੋਸਤ ਹੈ, ਇਹਨਾਂ ਨੂੰ ਲਿਆ, ਫਿਰ ਲੈ ਕੇ ਮੈਂ ਉਰੇ ਆਇਆ। ਉਰੇ ਸਕੂਲ 'ਚ ਆਏ ਆਪਾਂ, ਇਹ ਤਾਂ ਕੰਟੀਨ 'ਚ, ਪਹਿਲੇ ਨੰਬਰ ਕੰਟੀਨ 'ਚ ਅਸੀਂ ਗਏ ਹਾਂ ਕਿ ਜੋ ਵੀ ਤੁਸੀਂ ਹਾਜ਼ਰੀ ਲਾਈ ਹੈ, ਐਂਟਰੀ ਕਰੀ ਹੈ, ਕੁਛ ਵੀ ਕਰੀ ਹੈ, ਕੈਮਰਾ ਚਾਲੂ ਕਰਕੇ ਦਿਖਾਓ ਸਾਨੂੰ।
ਹਾਂਜੀ।
ਤਾਂ ਸਾਨੂੰ ਬਾਰਾਂ ਤਰੀਕ ਦਾ, ਚੌਦਾਂ ਤਰੀਕ ਦਾ ਦਿਖਾ ਰਹੇ, ਤੇਰਾਂ ਤਰੀਕ ਦਾ ਕੋਈ ਰਿਕਾਰਡ ਇਹਨਾਂ ਕੋਲ ਹੈ ਨਹੀਂ।
ਕਦੋਂ ਦੀ ਘਟਨਾ ਹੈ, ਕਿਹੜੀ ਤਰੀਕ ਦੀ?
ਇਹ ਇਹ ਤੇਰਾਂ ਤਰੀਕ ਰਾਤ ਦੀ ਗੱਲ ਹੈ, ਕੱਲ੍ਹ ਦੀ ਰਾਤ ਦੀ ਗੱਲ ਹੈ ਜੀ।
ਕੱਲ੍ਹ ਦੀ ਰਾਤ ਦੀ।
ਹਾਂਜੀ, ਇਹਨਾਂ ਦਾ ਕੋਈ ਰਿਕਾਰਡ ਨਹੀਂ ਹੈ। ਤਾਂ ਜਿਹੜਾ ਚਾਲੂ ਕਰਕੇ ਦਿਖਾਉਂਦਾ ਬੰਦਾ, ਉਹ ਕਹਿੰਦਾ ਬਈ ਅੱਗੇ ਪਿੱਛੇ ਚੱਲਦਾ ਇਹ, ਇੱਕ ਦਿਨ ਅੱਗੇ ਇੱਕ ਦਿਨ ਪਿੱਛੇ। ਮੈਂ ਕਿਹਾ ਇਹ ਕੀ ਹਿਸਾਬ ਤੋਂ ਹਿਸਾਬ ਕਿਤਾਬ ਤਾਂ ਕੋਈ ਨਹੀਂ ਬਣਿਆ ਅੱਗੇ ਪਿੱਛੇ ਦਾ, ਸੀਰੀਅਲ ਵਾਈਜ਼ ਹੋਊਗਾ, ਕੋਈ ਵੀ ਡੇਟ ਹੋਊਗਾ।
ਇਹ ਚੀਜ਼ ਮਿਲਿਆ ਆਪਾਂ ਨੂੰ ਕੁਛ।
ਤੁਹਾਨੂੰ ਅ, ਸਕੂਲ ਵਾਲਿਆਂ ਨੇ ਕੀ ਦੱਸਿਆ ਵੀ ਤੁਹਾਡੇ ਬੱਚੇ ਨੂੰ ਕੀ ਹੋਇਆ? ਕਿੱਥੋਂ ਲਾਸ਼ ਲਾਸ਼ ਕਿੱਥੋਂ ਮਿਲੀ ਸੀ?
ਹਾਲੇ ਕੁਛ ਨਹੀਂ, ਇਹਨਾਂ ਨੇ ਕੁਛ ਕੁਛ ਟਰੈਕ ਲਾਈਨ ਟਰੈਕ 'ਤੇ ਮਿਲਿਆ ਜੀ, ਰੇਲਵੇ ਟਰੈਕ 'ਤੇ।
ਅੱਛਾ, ਕੀ ਮਾਮਲਾ ਮਤਲਬ ਖੁਦਕੁਸ਼ੀ ਦਾ ਹੋ ਸਕਦਾ ਜਾਂ ਕਿਸੇ ਨੇ ਮਾਰ ਦਿੱਤਾ, ਕੀ ਲੱਗ ਰਿਹਾ?
ਨਹੀਂ ਸਰ, ਮੇਰਾ ਮੁੰਡਾ ਇੱਕਦਮ ਨੋਰਮਲ ਸੀ, ਕੋਈ ਟੈਨਸ਼ਨ ਨਹੀਂ, ਕੋਈ ਜਿਵੇਂ ਕੋਈ ਇਹ ਨਹੀਂ ਹੈ, ਕੋਈ ਟੈਨਸ਼ਨ, ਕੋਈ ਉਸ ਉਹਦੇ ਉੱਪਰ ਪ੍ਰੈਸ਼ਰ ਪਾਈਏ ਅਸੀਂ, ਕੁਛ ਨਹੀਂ ਹੈ ਕਿ ਹਾਂ ਮਾਂ ਬਾਪ ਹਰ ਇੱਕ ਬੱਚੇ ਦੇ ਮਾਂ ਬਾਪ ਹੁੰਦੇ ਨੇ ਕਿ ਭਾਈ ਬੱਚਾ ਵਧੀਆ ਨੰਬਰ ਲਾ, ਬੜੀਆ ਪੜ੍ਹਨਾ ਲਿਖਣਾ ਹੈ, ਜੇ ਸਿਸਟਰ ਪੜ੍ਹ ਰਹੀ ਹੈ ਤੁਸੀਂ ਵੀ ਪੜ੍ਹੋ, ਵਧੀਆ ਨੰਬਰ ਲਾਓ, ਇਹਨਾਂ ਤਾਂ ਕਹਿੰਦੇ ਆਪਾਂ।
ਜੀ, ਜਿਵੇਂ ਜਿਵੇਂ ਕੈਮਰੇ ਦੀ ਰਿਕਾਰਡਿੰਗ ਤੁਸੀਂ ਦੱਸਦੇ ਹੋ ਗਾਇਬ ਕਰ ਦਿੱਤੀ ਗਈ ਹੈ, ਚੱਲਦਾ ਨਹੀਂ, ਇਹਦੇ ਪਿੱਛੇ ਕੀ ਕਾਰਨ ਲੱਗ ਰਿਹਾ ਤੁਹਾਨੂੰ?
ਅਬ ਇਹਦਾ ਮਤਲਬ ਹੈ ਇਹਨਾਂ ਦਾ ਕੋਈ ਸਾਜ਼ਿਸ਼ ਹੋ, ਸਕੂਲ ਦੀ ਲਾਪਰਵਾਹੀ ਹੋ, ਉਹ ਚੀਜ਼ ਨਾਕਾਮੀ ਆਪਣੀ ਛਿਪਾ ਰਹੇ ਹੈ ਜੀ।
ਜੀ।
ਸਰ, ਅਸੀਂ ਹੁਣ ਤੱਕ ਦੇਖਿਆ ਜੋ ਕਿ ਉਰੇ ਇੰਨੀ ਬੜੀ ਲਾਪਰਵਾਹੀ ਹੋਈ ਹੈ ਬੱਚੇ ਨਾਲ, ਸਾਡਾ ਬੱਚਾ ਚਲਾ ਗਿਆ ਜੀ। ਅਤੇ ਮਤਲਬ ਕਿ ਉਰੇ ਕੋਈ ਐਜੂ ਮਤਲਬ ਕਿ ਲਾਪਰਵਾਹੀ ਇੰਨੀ ਕੁ ਹੈ, ਆਪਾਂ ਕੀ ਕਹਿ ਸਕਦੇ ਹਾਂ। ਅਤੇ ਅਸੀਂ ਇੱਧਰ ਰਿਕਾਰਡਿੰਗ ਚੈੱਕ ਕਰੀ ਹੈ ਜੀ, ਰਿਕਾਰਡਿੰਗ ਦਾ ਮਤਲਬ ਕਿ ਕੋਈ ਫੁਟੇਜ ਨਹੀਂ। ਦੀਵਾਰਾਂ ਨੇ ਬਹੁਤ ਛੋਟੀਆਂ ਨੇ, ਬੱਚੇ ਉੱਥੋਂ ਚਲੇ ਜਾਂਦੇ ਆ, ਆ ਜਾਂਦੇ ਆ, ਅਤੇ ਇਹਨਾਂ ਦਾ ਮਤਲਬ ਕਿ ਕੋਈ ਵੀ ਦੇਖ ਰੇਖ ਨਹੀਂ ਹੈਗਾ ਬੱਚਿਆਂ ਦੇ ਉੱਪਰ। ਤੁਸੀਂ ਹਾਂਜੀ ਸਰ, ਕਹਿਣ ਦਾ ਮਤਲਬ ਇਹ ਆ ਮੇਰਾ ਕਿ ਉਰੇ ਕੋਈ ਵੀ ਬੱਚਾ ਕਿਵੇਂ ਮਤਲਬ ਕਿ ਸਕੂਲ ਦੀ ਕੰਧ ਟੱਪ ਜੂਗਾ ਅਤੇ ਆ ਸਕਦਾ, ਮਤਲਬ ਕਿ ਤੁਸੀਂ ਇਹੀ ਦੇਖ ਸਕਦੇ ਹੋ ਵੀ ਕਿੱਡੀ ਬੜੀ ਲਾਪਰਵਾਹੀ ਹੋ ਗਈ।
अभी अ, बच्चा हॉस्टल में था और उसके बाद में अ, रात में क्या हुआ अभी अ, जांच कर रहे हैं हम और उसके बाद में जो भी अ, पता लगेगा तो बताएंगे आपको।
ਅੱਛਾ ਜੀ।
अभी
सर, बच्चा कैसे बाहर गया, पता चला कुछ?
अभी इंक्वायरी हम कर रहे हैं, अभी पता नहीं लगा है।
जी जी, अभी कुछ नहीं पता चला।
नहीं, अभी मालूम नहीं चला है।
हाँ, कौन सी क्लास का था बच्चा?
बच्चा टेंथ क्लास का था।
ਇਹ ਰਾਤ ਹੈ ਨਾ ਕੋਈ ਸਾਢੇ ਕੁ ਬਾਰਾਂ ਸਾਡੇ ਇਨਫੋਰਮੇਸ਼ਨ ਆਈ ਸੀਗੀ ਹੈ।
जी।
ਇਹ ਬੱਚਾ ਤਕਰੀਬਨ ਸਵਾ ਅੱਠ, ਸਾਢੇ ਅੱਠ ਵਜੇ ਆਪਣੇ ਸਕੂਲ ਤੋਂ ਲਾਪਤਾ ਸੀਗਾ ਇਹ।
ਜੀ।
ਤੇ ਸਾਢੇ ਕੁ ਬਾਰਾਂ ਸਾਨੂੰ ਇਨਫੋਰਮੇਸ਼ਨ ਹੈ, ਅਸੀਂ ਆਏ, ਆ ਕੇ ਦੇਖਿਆ ਕਰਿਆ, ਅਸੀਂ ਨਾ ਫੋਨ ਲੈ ਕੇ ਇਹਨਾਂ ਨਾਲ ਕਨੈਕਟ ਕੀਤਾ ਪ੍ਰਿੰਸੀਪਲ ਸਾਹਿਬ ਨਾਲ।
ਹਾਂਜੀ।
ਫਿਰ ਇਹ ਉੱਥੇ ਮੌਕੇ 'ਤੇ ਗਏ ਨਾ, ਸ਼ਨਾਖਤ ਕੀਤੀ ਹੈ ਵੀ ਐਂ ਸਾਡੇ ਸਕੂਲ ਦਾ ਬੱਚਾ।
ਅੱਛਾ ਜੀ, ਆ ਤੁਹਾਨੂੰ ਕਿਹਨੇ ਫੋਨ ਕੀਤਾ ਸੀ ਸਰ?
ਹਾਂਜੀ, ਸਾਨੂੰ ਰੇਲਵੇ ਵੱਲੋਂ ਸਟੇਸ਼ਨ ਖਮਾਣੋ ਨੇ ਦਿੱਤੀ ਇਨਫੋਰਮੇਸ਼ਨ, ਪੈਟਰੋਲਮੈਨ ਨੇ ਦਿੱਤੀ ਸੀਗੀ ਆ ਵੀ ਇੱਕ ਡੈੱਡ ਬੋਡੀ ਜਿਹੜੀ ਆ ਉੱਥੇ ਟਰੈਕ ਦੇ ਵਿੱਚ ਪਈ ਆ।
ਅੱਛਾ ਜੀ। ਹਾਂ, ਬਿਆਨ ਹੁਣ ਤੁਹਾਡੇ ਕੋਲ ਕੀ ਕਿਹਨੇ ਲਿਖਵਾਏ ਨੇ ਜੀ, ਬਿਆਨ ਕਿਹਦੇ ਨੇ?
ਸਾਡੇ ਕੋਲ ਬਿਆਨ ਉਹਦੇ ਪਿਤਾ ਦੇ ਬਿਆਨ ਲਿਖਾਏ ਨੇ।
ਅੱਛਾ ਜੀ, ਉਹਨਾਂ ਨੇ ਕੀ ਦੱਸਿਆ ਜੀ?
ਉਹਨਾਂ ਨੇ ਕਿਹਾ ਵੀ ਸਾਨੂੰ ਕੋਈ ਸ਼ੱਕ ਸ਼ੁਬਾ ਨਹੀਂ ਹੈ, ਸਾਨੂੰ ਕਿਤੇ ਮਤਲਬ ਕੋਈ ਹੈ ਨਾ, ਮੈਂ ਕਿਸੇ ਦੇ ਖਿਲਾਫ ਕੋਈ ਨਹੀਂ ਕਾਰਵਾਈ ਕਰਨਾ ਚਾਹੁੰਦਾ।
ਜੀ, ਮਤਲਬ ਹਜੇ ਕਾਰਨਾਂ ਦਾ ਕੋਈ ਪਤਾ ਵੀ ਨਹੀਂ ਲੱਗ ਸਕਿਆ ਜੀ।
ਕਾਰਨ ਦਾ ਕੋਈ ਪਤਾ ਨਹੀਂ ਲੱਗਿਆ।